ਕੰਮ ਕਰ ਰਹੇ ਨੇਗੇ ਤੇ ਅਸੀਂ ਇਸ ਵਿਰੋਧ ਵਿਧਾਇਕ ਦਾ ਇਸ ਕਰਕੇ ਕਰ ਰਹੇ ਹਾਂ ਕਿ ਮ- ਜੇਕਰ ਸਾਡੇ ਨਸ਼ੇ ਦੀ ਗੱਲ ਆਉਂਦੀ ਹੈ ਤੇ ਜਿਹੜਾ ਸਾਡੇ ਭਾਈ ਬਖਤੌਰ ਦਾ ਸਾਡਾ ਵੀਰ ਫੌਜੀ, ਜਿਹਦੀਆਂ ਗੋਡਿਆਂ ਤੋਂ ਥੱਲੇ ਔਰ ਲੱਤਾਂ ਤੋੜ ਕੇ ਤੁਰਨ ਤੋਂ ਆਰੀ ਕਰਤਾ, ਤੇ ਇਸੇ ਤਰ੍ਹਾਂ ਹੀ ਛੋਟੇ ਮੌੜ ਦਾ ਜਿਹੜਾ ਸਾਡਾ ਵੀਰ ਨੌਜਵਾਨ ਹੱਥ ਨੇ ਉਹਦੇ ਘਰੋਂ ਆਉਂਦਾ ਹੈ, ਸਾਡੇ ਵਿਧਾਇਕ ਦੇ ਤੇ ਦੋ ਕਿਲੋਮੀਟਰ ਨਹੀਂ ਆਉਂਦਾ ਤੇ ਉਹਦੀ ਸੁਬਾਹ ਲਾਸ਼ ਮਿਲਦੀ ਹੈ, ਤੇ ਜ਼ਬਰਦਸਤੀ ਸਾਡੇ ਧੱਕੇ ਦੇ ਨਾਲ ਸਾਡੇ ਪ੍ਰਸ਼ਾਸਨ ਤੋਂ ਸਾਡਾ ਵਿਧਾਇਕ ਉਹਦੇ ਘਰ ਵਾਲੇ ਤੋਂ ਸਾਈਨ ਕਰਾ ਕੇ ਉਹਦਾ ਸਸਕਾਰ ਕਰਾਉਂਦਾ ਹੈ। ਇਸ ਕਰਕੇ ਅਸੀਂ ਜਿਹੜਾ ਸਾਡੇ ਤੇ ਅਤਿਆਚਾਰ ਕਰ ਰਿਹਾ, ਜਿਹੜਾ ਸਾਡੇ ਤੇ ਜ਼ੁਲਮ ਕਰ ਰਿਹਾ ਹੈ, ਇਸ ਜ਼ੁਲਮ ਦੇ ਖਿਲਾਫ ਉਹਨੂੰ ਸਬਕ ਸਿਖਾਉਣ ਲਈ ਜਿੰਨੇ ਮੌੜ ਹਲਕੇ ਦੇ ਪਿੰਡ ਹੈ, ਪਿੰਡ ਪਿੰਡ ਜਾ ਕੇ ਅਸੀਂ ਉਹਦੀ ਜਿਹੜੀ ਕਰਤੂਤ ਦੱਸਾਂਗੇ ਤੇ ਉਹਦੇ ਪਿੰਡ ਪਿੰਡ ਜਾ ਕੇ ਜਿਹੜੀਆਂ ਅਰਥੀਆਂ ਸਾੜਾਂਗੇ। ਸੋ ਇੰਨਾ ਕਹਿੰਦਾ, ਜਿੰਨੇ ਤੁਸੀਂ ਸਾਰੇ ਇਕੱਠੇ ਹੋਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਕਸੋਖਾਨੇ ਤੋਂ ਸਾਡਾ ਵੀਰ ਸਰਪੰਚ ਆਇਆ ਹੈ ਔਰ ਮਾਨਸਾ ਯੂਨੀਅਨ ਦੇ।